jagraon ਦੇ ਥਾਣਾ ਸੁਧਾਰ ਦੀ ਪੁਲਿਸ ਨੇ ਪਿੰਡ ਰਾਜੋਆਣਾ ਵਿਖੇ ਵਾਪਰੀ ਘਟਨਾ ਦੇ ਵਿੱਚ ਇੱਕ ਸਾਲ ਪਹਿਲਾਂ ਹੋਏ ਨੌਜਵਾਨ ਦੇ ਕਤਲ ਦੇ ਮਾਮਲੇ ਵਿੱਚ ਲੋੜੀਂਦੇ 4 ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਹੈ। ਇਸ ਸੰਬੰਧੀ SHO ਸੁਧਾਰ ਜਸਵਿੰਦਰ ਸਿੰਘ ਨੇ ਕਿਹਾ ਕਿ ਪੁਲਿਸ ਵੱਲੋਂ ਗ੍ਰਿਫਤਾਰ ਨੌਜਵਾਨਾਂ ਨੂੰ ਰਿਮਾਂਡ ਤੇ ਲੈ ਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਇਹ ਜੀ 45/24 ਮੁਕੱਦਮਾ ਪਿਛਲੇ ਸਾਲ ਦਾ ਜਿਹੜਾ ਦਰਜ ਆ, ਇਹ 'ਚ ਇੱਕ ਵਿਅਕਤੀ ਦੀ ਮੌਤ ਹੋ ਗਈ ਸੀਗੀ, ਰਾਜਨ ਨਾਮ ਦੇ ਵਿਅਕਤੀ ਦੀ, ਜਿਹੜਾ ਹੇਰਾ ਪਿੰਡ ਦਾ, ਹਾਂਸ ਕਲਾਂ ਪਿੰਡ ਦਾ ਸੀਗਾ। ਇਹਦੇ ਵਿੱਚ 302 ਦਾ ਮੁਕੱਦਮਾ ਦਰਜ ਹੋਇਆ ਸੀਗਾ ਤੇ ਜਿਹੜੇ ਰਾਜਨ ਦੇ ਨਾਲ ਦੇ ਸੀਗੇ ਉਹਨਾਂ ਤੇ ਵੀ ਕ੍ਰਾਸ ਕੇਸ 458 IPC ਦੇ ਅਧੀਨ ਹੋਇਆ ਸੀ ਦਰਜ, ਜਿਹਦੇ 'ਚ ਕਿ ਦੋਨਾਂ 'ਚ ਹੀ ਤਕਰੀਬਨ ਅੱਧੇ ਦੋਸ਼ੀ ਫੜੇ ਗਏ ਆ, ਅੱਧੇ ਤਕਰੀਬਨ ਰਹਿੰਦੇ ਸੀਗੇ ਕ੍ਰਾਸ ਕੇਸ 'ਚ ਵੀ, ਮੇਨ ਕੇਸ 'ਚ ਵੀ। ਹੁਣ ਜਿਹੜਾ ਕੱਲ੍ਹ ਸਾਨੂੰ ਇਨਫੋਰਮੇਸ਼ਨ ਸੀਗੀ ਵੀ ਜਿਹੜੇ ਕ੍ਰਾਸ ਕੇਸ ਦੇ ਦੋਸ਼ੀ ਆਪਣਾ ਹਰਮਨਦੀਪ ਸਿੰਘ ਹੇਰਾ ਤੋਂ, ਪ੍ਰਭਜੋਤ ਸਿੰਘ ਸੱਜੇਵਾਲ ਤੋਂ, ਬਲਜੋਤ ਸਿੰਘ ਹਾਂਸ ਕਲਾਂ ਤੋਂ ਤੇ ਇੱਕ ਕਮਲਪ੍ਰੀਤ ਕਾਲੂ ਜੋ ਕਿ ਜੁਵਨਾਈਲ ਆ, ਉਹ ਵੀ ਪਿੰਡ ਹੇਰਾ ਤੋਂ, ਆਪਣੇ ਜਿਹੜੇ ਹੈਗੇ ਆ ਘਰਾਂ ਦੇ ਆਲੇ ਦੁਆਲੇ ਘੁੰਮ ਰਹੇ ਸੀਗੇ। ਇਹ ਅਲੱਗ-ਅਲੱਗ ਜਗ੍ਹਾ ਤੇ ਰੇਡ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਵਾ ਤੇ ਅੱਜ ਇਹਨਾਂ ਨੂੰ ਪੇਸ਼ ਅਦਾਲਤ ਕੀਤਾ ਗਿਆ, ਜਿਹਦੇ ਸਾਨੂੰ ਇੱਕ ਦਿਨ ਦਾ ਰਿਮਾਂਡ ਮਿਲਿਆ।
ਇਹ ਕੀ ਮਾਮਲਾ ਸੀ ਤੇ ਕੀ ਰੰਜਿਸ਼ ਦੀ ਵਜ੍ਹਾ ਨਾਲ ਕਤਲ ਕੀਤਾ ਇਹਨਾਂ ਨੇ ਤੇ ਕਿੰਨੇ ਬੰਦੇ ਗ੍ਰਿਫਤਾਰ ਹੋਏ ਜੀ?
ਇਹ ਜੀ ਜਿਹੜੇ ਰਾਜਨ ਨਾਮ ਦਾ ਵਿਅਕਤੀ ਸੀਗਾ, ਉਹਨਾਂ ਦੇ ਮੁਤਾਬਕ ਜਿਹੜੀ ਗੱਲ ਸੀਗੀ ਵੀ ਕਾਲੂ ਨਾਂ ਦੇ ਵਿਅਕਤੀ ਨੂੰ ਪਹਿਲਾਂ ਜਿਹੜੇ ਹੈਗੇ ਰਾਜੋਆਣਾ ਕਲਾਂ ਦੇ ਬੱਲੂ ਹੋਣੀ ਉਹਨਾਂ ਨੇ ਕੁੱਟਿਆ ਸੀਗਾ। ਇਸੇ ਰੰਜਿਸ਼ ਦੇ ਤਹਿਤ ਇਹ ਜਿਹੜੇ ਸੀਗੇ ਰਾਜਨ ਹੋਣੀ, ਇਹ ਉਹਨਾਂ ਦੇ ਪਿੰਡ 'ਚ ਤਕਰੀਬਨ 10 ਤੋਂ 15 ਵਿਅਕਤੀ ਮੋਟਰਸਾਈਕਲ 'ਤੇ ਸਵਾਰ ਹੋ ਕੇ ਮਹਿੰਗਲ ਨਾਂ ਦੇ ਵਿਅਕਤੀ ਦੇ ਘਰੇ ਹਮਲਾ ਕੀਤਾ ਸੀਗਾ, ਜਿੱਥੇ ਇਹਨਾਂ ਦੀ ਤਕਰਾਰ ਕਾਫੀ ਵੱਧ ਗਈ ਆਪਸ 'ਚ ਤੇ ਜਿਹੜਾ ਰਾਜਨ ਨਾਂ ਦਾ ਵਿਅਕਤੀ ਸੀਗਾ ਉਹ ਦੂਜੇ ਭੱਜ ਗਏ, ਰਾਜਨ ਜਿਹੜਾ ਭੱਜਣ ਤੋਂ ਰਹਿ ਗਿਆ ਸੀਗਾ ਤੇ ਉਹਦੀ ਜਿਹੜੀ ਕੁੱਟਮਾਰ ਹੋਈ, ਜਿਸ ਕਰਕੇ ਜਿਹੜੀ ਅਗਲੇ ਦਿਨ ਸਵੇਰੇ ਖੇਤਾਂ 'ਚ ਉਹਦੀ ਲਾਸ਼ ਮਿਲੀ ਸੀਗੀ। ਇਹ ਜਿਹੜਾ ਮਾਮਲਾ ਫਿਰ 302 ਦਾ ਦਰਜ ਹੋਇਆ ਸੀ। ਪਰ ਜਿਹੜੇ ਕਿ ਰਾਜਨ ਦੇ ਨਾਲ ਦੇ ਜਿਨ੍ਹਾਂ ਨੇ ਪਿੰਡ 'ਚ ਆ ਕੇ ਉਹਨਾਂ ਦੇ ਘਰੇ ਹਮਲਾ ਕੀਤਾ ਸੀਗਾ ਤੇ ਜਿਹੜੇ ਦੂਜਾ ਪੱਖ ਸੀ ਉਹਨਾਂ ਦੇ ਬਿਆਨਾਂ ਤੇ 458 IPC ਦਾ ਮੁਕੱਦਮਾ ਦਰਜ ਹੋਇਆ ਸੀ। ਇਹ ਦੋਸ਼ੀ ਜਿਹੜੇ ਚਾਰ ਫੜੇ ਹੋਣੇ 458 IPC cross case ਦੇ ਦੋਸ਼ੀ ਨੇ ਜੀ।
ਕਿੰਨੇ ਦੋਸ਼ੀ ਹੈ ਜੀ?
ਇਹ ਚਾਰ ਦੋਸ਼ੀ ਹੁਣ ਗ੍ਰਿਫਤਾਰ ਹੋਏ ਆ, ਜਿਹੜੇ ਕੱਲ੍ਹ ਹੋਏ ਆ ਆਪਣੇ।
ਕਿੰਨੇ ਸਮੇਂ ਬਾਅਦ ਹੋਇਆ?
ਇਹ ਜੀ ਤਕਰੀਬਨ ਸਾਲ ਹੋ ਚੱਲਿਆ, ਇਹ ਸਾਲ ਇੱਕ ਤੋਂ ਫਰਾਰ ਚੱਲ ਰਹੇ ਸੀਗੇ। ਇਹ ਹੁਣ ਸਾਨੂੰ ਜਿਹੜੇ ਇਹ ਵਾਪਸੀ ਆਪਦੇ ਘਰਾਂ ਚ ਆਉਣ ਜਾਣ ਲੱਗੇ ਸੀ, ਜਿਹਦੀ ਸਾਨੂੰ ਮੁਖਬਰ ਤੋਂ ਇਹ ਮਿਲੀ ਸੀਗੀ ਖਬਰ ਵੀ ਇਹ ਕਾਬੂ ਆ ਸਕਦੇ ਆ, ਜੋ ਕਿ ਤੁਰੰਤ ਰੇਡ ਕਰਕੇ ਇਹਨਾਂ ਨੂੰ ਕਾਬੂ ਕੀਤਾ ਗਿਆ।